ਕਿ autism ਕੋਈ ਵੀ ਡਿਜ਼ੀਜ਼ ਨਹੀਂ ਹੈ, ਇਹ ਇੱਕ ਡਿਸਆਰਡਰ ਹੈ ਜਿਹਨੂੰ ਡਿਲੇਡ ਡਿਸਆਰਡਰ ਕਿਹਾ ਜਾ ਸਕਦਾ ਹੈ।
ਕਾਰਨ ਕੀ ਹੈ, ਬੱਚਿਆਂ ਦੇ ਵਿੱਚ ਇਹ ਬਿਮਾਰੀ ਕਿਉਂ ਇੰਨੀ ਜ਼ਿਆਦਾ ਪਾਈ ਜਾ ਰਹੀ ਹੈ?
ਸਾਇੰਟੀਫਿਕ ਰੀਜ਼ਨ ਨਹੀਂ ਮਿਲ ਪਾਇਆ ਕਿ ਇਹ ਕਿਉਂ ਹੋ ਰਿਹਾ ਹੈ। ਜਿਵੇਂ ਦੱਸਿਆ ਕਿ ਮੇਰਾ ਖੁਦ ਦਾ ਬੇਟਾ ਜਿਹੜਾ ਸੰਯਮ, ਉਹਦਾ ਅੱਜ ਤੋਂ ਤਕਰੀਬਨ 12-13 ਸਾਲ ਪਹਿਲਾਂ ਡਾਇਗਨੋਜ਼ ਹੋਇਆ ਸੀਗਾ। ਮੇਰੇ ਵਾਈਫ ਦਾ ਕੈਂਸਰ ਡਾਇਗਨੋਜ਼ ਹੋ ਗਿਆ, ਸੋ ਉਹਨਾਂ ਦੀ ਇਨਸਿਕਿਉਰਿਟੀ ਸੀ ਕਿ ਵਾਟ ਆਫਟਰ ਮੀ, ਮੇਰੇ ਬਾਅਦ ਮੇਰੇ ਬੱਚੇ ਨੂੰ ਕੌਣ ਦੇਖੇਗਾ। ਸੋ ਬਸ ਉਸ ਇਨਸਿਕਿਉਰਿਟੀ ਨੇ ਇਸ ਸੈਂਟਰ ਨੂੰ ਬਰਥ ਦੇ ਦਿੱਤਾ ਕਿ ਇਹ ਉਹ ਕੰਡੀਸ਼ਨ ਹੈ ਜਿਹੜੀ ਬੱਚੇ ਦੇ ਨਾਲ ਬਾय ਬਰਥ ਹੁੰਦੀ ਹੈ, ਜਾਂ ਉਹ ਕੋਈ ਵੀ ਰਿਸਪੌਂਡ ਕਰ ਦਿੰਦਾ, ਅਸੀਂ ਕਹਿੰਦੇ ਹਾਂ ਉਹ ਸਾਨੂੰ ਹੀ ਸਮਾਈਲ ਕਰ ਰਿਹਾ। ਉਹ ਕਿਸੇ ਹੋਰ ਚੀਜ਼ ਨੂੰ ਦੇਖ ਕੇ ਵੀ ਹੱਸ ਪੈਂਦਾ, ਅਸੀਂ ਕਹਿੰਦੇ ਮੈਂ ਇਹਦਾ ਨਾਮ ਪੁਕਾਰਿਆ, ਮੈਨੂੰ ਦੇਖ ਕੇ ਹੱਸ ਰਿਹਾ। ਇਹਦੇ 'ਚ ਕੋਈ ਵੀ ਇਦਾਂ ਦਾ ਪ੍ਰੋਫੈਸ਼ਨਲਸ ਨਹੀਂ ਹੈ ਜਿਹੜਾ ਕਿ 1.5 ਸਾਲ ਤੋਂ ਪਹਿਲਾਂ ਇਹਨੂੰ ਡਿਕਲੇਅਰ ਕਰ ਦੇ।
Autism ਦਾ ਨਾਮ ਸੁਣਦੇ ਹੀ ਦਿਮਾਗ ਦੇ ਵਿੱਚ ਬਹੁਤ ਸਾਰੇ ਸਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਆਖਿਰਕਾਰ autism ਕੀ ਹੈ, ਕਿਉਂ ਹੁੰਦਾ ਹੈ, ਕੀ ਇਸ ਦਾ ਟ੍ਰੀਟਮੈਂਟ ਪੋਸੀਬਲ ਹੈ, ਤੇ ਸਭ ਤੋਂ ਵੱਡਾ ਸਵਾਲ ਕਿ ਇੱਕ autism ਦੇ ਨਾਲ ਪ੍ਰਭਾਵਿਤ ਬੱਚਾ ਇੱਕ ਨਾਰਮਲ ਜ਼ਿੰਦਗੀ ਜੀ ਸਕਦਾ ਹੈ? ਇਹ ਕੁਝ ਅਜਿਹੇ ਸਵਾਲ ਨੇ ਜੋ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਝੰਜੋੜ ਕੇ ਰੱਖ ਦਿੰਦੇ ਨੇ, ਤੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਸਾਡੇ ਨਾਲ ਮੌਜੂਦ ਨੇ ਰਘੂ ਬਹਿਲ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਕੇਅਰ ਫॉर autism ਚਲਾ ਰਹੇ ਨੇ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ JBD TV ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ma'am, Thank you so much.
Sir, basically ਮੇਰਾ ਪਹਿਲਾ ਸਵਾਲ ਹੈ, ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਕਨਫਿਊਜ਼ ਹੁੰਦੇ ਨੇ, autism ਹੈ ਕੀ? ਉਹਨੂੰ ਪਹਿਲਾਂ ਤਾਂ ਐਕਸਪਲੇਨ ਕਰ ਦਿਓ।
ਜੀ ਮੈਮ, ਸੋ ਮੈਮ autism ਇੱਕ ਤਰ੍ਹਾਂ ਦਾ ਨਿਊਰੋ ਡਿਵੈਲਪਮੈਂਟ ਡਿਲੇਡ ਡਿਸਆਰਡਰ ਹੈ ਜਿਹਨੂੰ ਅਸੀਂ ਕੋਈ ਡਿਜ਼ੀਜ਼ ਨਹੀਂ ਕਹਿ ਸਕਦੇ, ਇੱਕ ਹੈ ਡਿਲੇਡ ਡਿਸਆਰਡਰ ਹੈ। ਡਿਲੇਡ ਡਿਸਆਰਡਰ ਮਤਲਬ ਤੁਸੀਂ ਸਮਝ ਸਕਦੇ ਹੋ ਕਿ ਕੋਈ ਵੀ ਬੰਦਾ ਕਿਸੇ ਵੀ ਚੀਜ਼ 'ਚ ਅਗਰ ਸਲੋ ਹੈ, ਆਪਾਂ ਕਈ ਸਾਰੇ ਬੱਚੇ ਦੇਖੇ ਹੈ ਜਿਹੜੇ ਕਿ ਅਸੀਂ ਲਰਨਿੰਗ ਦੇ ਵਿੱਚ ਕਹਿੰਦੇ ਆ ਜੀ ਮਤਲਬ ਇਹ ਥੋੜਾ ਲੇਟ ਸਿੱਖਦਾ ਹੈ ਜਾਂ ਲੇਟ ਸਮਝਦਾ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹ ਖਰਾਬ ਹੋ ਗਿਆ।
ਜੀ।
ਠੀਕ ਹੈ। ਸੋ ਲੋਕਾਂ ਨੂੰ ਬਹੁਤ ਵਹਿਮ ਹੈ ਕਿ autism ਕੋਈ ਬਿਮਾਰੀ ਹੈ। ਇਹ ਬਿਮਾਰੀ ਨਹੀਂ ਹੈ, ਇਹ ਕੰਡੀਸ਼ਨ ਹੈ ਜਿਹਨੂੰ ਅਗਰ ਮੈਂ ਸਰਲ ਭਾਸ਼ਾ ਸਮਝਾਉਣ ਦੀ ਕੋਸ਼ਿਸ਼ ਕਰਾਂ ਤੇ ਨਿਊਰੋ ਡਿਵੈਲਪਮੈਂਟ ਡਿਲੇਡ ਡਿਸਆਰਡਰ ਹੈ, ਜਿਹਦੇ 'ਚ ਕੀ ਬੱਚੇ ਨੂੰ ਆਪਣੀ ਗੱਲ ਸਮਝਾਉਣ 'ਚ ਔਰ ਤੁਹਾਡੀ ਸਮਝਣ 'ਚ ਥੋੜਾ ਸਮਾਂ ਲੱਗਦਾ ਹੈ। ਠੀਕ ਹੈ। ਸੋ ਉਹਨੂੰ ਥੋੜਾ ਜਿਹਾ ਸਮਾਂ ਲੈਂਦੇ ਨੇ, ਇਹਦਾ ਮਤਲਬ ਇਹ ਨਹੀਂ ਕਿ ਉਹ ਸਮਝ ਨਹੀਂ ਸਕਦੇ। ਠੀਕ ਹੈ।
ਮਤਲਬ ਪ੍ਰੋਪਰ ਉਹ ਆਪਣੀ ਗੱਲ ਨੂੰ ਸਮਝਦੇ ਹੈ।
ਜੀ ਬਿਲਕੁਲ ਸਮਝਦੇ ਹੈ। ਇਹਦੇ ਤੇ ਡਿਪੈਂਡ ਕਰਦਾ ਹੈ ਤੁਸੀਂ ਬੱਚੇ ਦੀ ਸਿਵੀਅਰਿਟੀ ਕਿੰਨੀ ਹੈ ਔਰ ਬੱਚੇ ਦੀ ਕਿੰਨੀ ਟ੍ਰੇਨਿੰਗ ਹੋਈ ਹੈ। ਸੋ ਬਹੁਤ ਸਾਰੇ ਲੋਕ ਇਹਦੀ ਇੱਕ ਟਰਮ ਯੂਜ਼ ਕਰਦੇ ਨੇ, ਉਹ ਕਹਿੰਦੇ ਨੇ ਜੀ autism ਦਾ ਟ੍ਰੀਟਮੈਂਟ। ਮੈਂ ਕਹਿੰਦਾ ਜੀ ਟ੍ਰੀਟਮੈਂਟ ਉਸ ਚੀਜ਼ ਦਾ ਜਿਸ ਦੀ ਕੋਈ ਡਿਜ਼ੀਜ਼ ਜਾਂ ਕੋਈ ਬਿਮਾਰੀ ਹੈ। ਇਹ ਬਿਮਾਰੀ ਹੈ ਹੀ ਨਹੀਂ ਤੇ ਟ੍ਰੀਟਮੈਂਟ ਕਿਵੇਂ ਹੋਏਗਾ? ਇਹ ਇੱਕ ਲਰਨਿੰਗ ਹੈ, ਇਹਨੂੰ ਅਸੀਂ ਟ੍ਰੇਨਿੰਗ ਕਹਿ ਸਕਦੇ ਹਾਂ ਕਿਉਂਕਿ ਇਹ ਉਹ ਕੰਡੀਸ਼ਨ ਹੈ ਜਿਹੜੀ ਬੱਚੇ ਦੇ ਨਾਲ ਬਾय ਬਰਥ ਹੁੰਦੀ ਹੈ। ਸੋ ਇਹ ਲੋਕ ਇਹਨੂੰ ਹਜੇ ਵੀ ਨਹੀਂ ਸਮਝ ਪਾ ਰਹੇ ਜਾਂ ਨਹੀਂ ਪਤਾ ਹੋਣ ਕਰਕੇ ਇਹਨੂੰ ਕੋਈ ਡਿਜ਼ੀਜ਼ ਸਮਝਦੇ ਨੇ, ਠੀਕ ਹੈ? ਸੋ ਮੈਂ ਦੇਖਣ ਵਾਲਿਆਂ ਨੂੰ ਇਹ ਸਮਝਾਉਣਾ ਚਾਹੁੰਦਾ ਕਿ autism ਕੋਈ ਵੀ ਡਿਜ਼ੀਜ਼ ਨਹੀਂ ਹੈ, ਇਹ ਇੱਕ ਡਿਸਆਰਡਰ ਹੈ ਜਿਹਨੂੰ ਡਿਲੇਡ ਡਿਸਆਰਡਰ ਕਿਹਾ ਜਾ ਸਕਦਾ ਹੈ। ਬੱਚਾ autism ਦਾ ਵੀ ਉਹ ਸਾਰੇ ਕੰਮ ਕਰ ਸਕਦਾ ਹੈ ਜਿਹੜੇ ਕਿ ਨਾਰਮਲ, ਜਿਨ੍ਹਾਂ ਨੂੰ ਤੁਸੀਂ ਬੱਚੇ ਕਹਿੰਦੇ ਹੋ, ਕਰਦੇ ਨੇ। ਬਸ ਇਹਨਾਂ ਨੂੰ ਥੋੜਾ ਜਿਹਾ ਸਮਾਂ ਜ਼ਿਆਦਾ ਲੱਗਦਾ ਉਹਨਾਂ ਨਾਲ, ਬਸ ਇਹ ਫਰਕ ਹੈ।
ਕਾਰਨ ਕੀ ਹੈ, ਬੱਚਿਆਂ ਦੇ ਵਿੱਚ ਇਹ ਬਿਮਾਰੀ ਕਿਉਂ ਇੰਨੀ ਜ਼ਿਆਦਾ ਪਾਈ ਜਾ ਰਹੀ ਹੈ?
ਮੈਮ, ਕਾਰਨ ਦਾ ਤੇ ਮੈਂ ਤੁਹਾਨੂੰ ਨਹੀਂ ਦੱਸ ਪਾਵਾਂਗਾ, ਕਿਉਂਕਿ ਕਾਰਨ ਲਈ ਅੱਜ ਦੀ ਡੇਟ 'ਚ ਪੂਰੀ ਦੁਨੀਆ ਇਹਦੀ ਰਿਸਰਚ ਕਰ ਰਹੀ ਹੈ। ਮੈਂ ਵੱਡੀ ਵੱਡੀ ਕੰਟਰੀਜ਼ ਦੀ ਗੱਲ ਕਰਾਂ ਅਗਰ, USA, England, USA, UK, Australia, Canada, Har country ਇਹਦੇ ਤੇ ਰਿਸਰਚ ਕਰ ਰਹੀ ਹੈ। ਈਵਨ ਇੰਡੀਆ 'ਚ ਵੀ ਇਹਦੇ ਤੇ ਕਾਫੀ ਰਿਸਰਚਸ ਚੱਲ ਰਹੀਆਂ ਨੇ, ਬਟ ਇਹਦਾ ਹਜੇ ਤੱਕ ਸਾਇੰਟੀਫਿਕ ਰੀਜ਼ਨ ਨਹੀਂ ਮਿਲ ਪਾਇਆ ਕਿ ਇਹ ਕਿਉਂ ਹੋ ਰਿਹਾ ਹੈ। ਇਹ ਨਹੀਂ ਪਤਾ ਚੱਲ ਪਾ ਰਿਹਾ ਕਿ ਇਹ ਕਿਉਂ ਹੋ ਪਾ ਰਿਹਾ ਕਿ, ਪਰ ਇਹਦੇ ਵਾਸਤੇ ਇਹ ਪਤਾ ਚੱਲ ਗਿਆ ਕਿ ਕਰਨਾ ਕੀ ਚਾਹੀਦਾ। ਸੋ ਸਾਇੰਟੀਫਿਕ ਅਗਰ ਇਹਦਾ ਸੋਲੂਸ਼ਨ ਦੀ ਗੱਲ ਕਰਾਂ ਤੇ ਉਹ ਹੈ ਅਰਲੀ ਇੰਟਰਵੈਂਸ਼ਨ ਔਰ ਥੈਰੇਪੀ, ਕਿ ਪਹਿਲਾਂ ਤੇ ਤੁਸੀਂ ਜਿੰਨੀ ਜਲਦੀ ਅਸੀਂ ਇਹਦੇ ਸਿੰਪਟਮਸ ਨੂੰ ਫੜ ਲਈਏ ਉਹ, ਔਰ ਜਦੋਂ ਫੜ ਲਈਏ ਉਸ ਤੋਂ ਬਾਅਦ ਇਹਦੇ ਵਾਸਤੇ ਥੈਰੇਪਿਸਟ, ਜਿਹਦੀ ਅਸੀਂ ਸਪੈਸ਼ਲ ਨੀਡ ਬੱਚਿਆਂ ਦੇ ਜਿਹੜੇ ਥੈਰੇਪੀ ਸੈਂਟਰਸ ਹੈਗੇ ਨੇ ਉਹਨਾਂ ਦੀ ਗੱਲ ਕਰੀਏ, ਸੋ ਉਹ ਇਹਨਾਂ ਵਾਸਤੇ ਸੋਲੂਸ਼ਨਸ ਨੇ, ਜਿਹਦੇ 'ਚ ਕੀ ਗੱਲ ਕਰੀਏ ਅਸੀਂ ਸਾਈਕੋਲੋਜਿਸਟ ਤੋਂ ਲੈ ਕੇ, ਆਕੂਪੇਸ਼ਨਲ ਥੈਰੇਪਿਸਟ ਤੋਂ ਲੈ ਕੇ, ਸਪੈਸ਼ਲ ਐਜੂਕੇਟਰ ਤੋਂ ਲੈ ਕੇ, ਅਗਰ ਮੈਂ ਕਾਉਂਸਲਰਸ ਤੋਂ ਲੈ ਕੇ, ABA therapist ਤੋਂ ਲੈ ਕੇ, ਸਾਰੇ ਥੈਰੇਪਿਸਟ ਮਿਲ ਕੇ ਇਹਨਾਂ ਬੱਚਿਆਂ ਦੇ ਉੱਤੇ ਕੰਮ ਕਰਦੇ ਨੇ। ਸੋ ਅਗਰ ਉਹ ਜਿੰਨੀ ਜਲਦੀ ਬੱਚੇ ਦੇ ਸਿੰਪਟਮਸ ਨੂੰ ਫੜਿਆ ਜਾਏਗਾ, ਓਨੇ ਬਿਹਤਰ ਰਿਜ਼ਲਟ ਆ ਜਾਂਦੇ ਨੇ।
ਏਜ ਕੀ ਹੁੰਦੀ ਹੈ ਬੱਚਿਆਂ ਦੀ ਜਦੋਂ ਇਹ ਸਿੰਪਟਮਸ ਦਿਖਣੇ ਸ਼ੁਰੂ ਹੁੰਦੇ ਆ?
ਦੇਖੋ ਮੈਮ, ਵੈਸੇ ਤੇ ਇਹ ਕੰਡੀਸ਼ਨ ਬਾय ਬਰਥ ਹੁੰਦੀ ਹੈ, ਬਟ ਹਾਂ, ਇਹਦੇ ਸਿੰਪਟਮਸ ਜਿਹੜੇ ਨੇ ਆਲਮੋਸਟ ਕਲੀਅਰ ਹੋ ਜਾਂਦੇ ਨੇ 1.5 ਸਾਲ ਤੇ। ਸੋ 1.5 ਸਾਲ ਤੋਂ ਪਹਿਲਾਂ ਵੀ ਸਾਨੂੰ ਇਹ ਸਿੰਪਟਮਸ ਦਿਖਦੇ ਹੁੰਦੇ ਨੇ, ਪਰ ਅਸੀਂ ਉਹਨੂੰ ਬੋਦਰ ਨਹੀਂ ਕਰਦੇ। ਇਸ ਲਈ ਕਈ ਵਾਰੀ ਮਾਪੇ ਨੂੰ ਲੱਗਦਾ ਮੇਰਾ ਬੱਚਾ ਪਹਿਲਾਂ ਬਿਲਕੁਲ ਠੀਕ ਸੀ, ਹੁਣ ਉਹਦੇ ਵਿੱਚ ਇਹ ਪ੍ਰੋਬਲਮ ਆ ਗਈ ਹੈ। ਐਦਾਂ ਨਹੀਂ ਹੈ। ਉਹ ਜਿਹੜੀ ਕੰਡੀਸ਼ਨ ਹੈ ਉਹ ਬਾय ਬਰਥ ਹੀ ਹੁੰਦੀ ਹੈ, ਉਹਦੇ ਚ ਪਹਿਲਾਂ ਵੀ ਉਹ ਚੀਜ਼ ਹੁੰਦੀ ਹੈ, ਸਥਿਤੀ ਉਹ ਪਹਿਲਾਂ ਵੀ ਹੁੰਦੀ ਹੈ, ਪਰ ਪਹਿਲਾਂ ਅਸੀਂ ਉਹਨੂੰ ਬੋਦਰ ਨਹੀਂ ਕਰਦੇ। ਉਹਨੂੰ ਅਗਰ ਮੈਂ ਸਮਝਾਉਣ ਚ ਤੁਹਾਨੂੰ ਦੱਸਾਂ ਤੇ ਉਹ ਕੀ ਹੁੰਦਾ ਕਿ ਜਿਵੇਂ 5 ਸਾਲ ਦਾ ਬੱਚਾ ਹੈ, ਤੁਸੀਂ 5 ਸਾਲ ਦਾ ਬੱਚਾ, ਅਸੀਂ ਉਹਨੂੰ ਬੁਲਾਉਂਦੇ ਹਾਂ, ਉਹਦੇ ਨਾਮ ਤੋਂ ਪੁਕਾਰਦੇ ਹਾਂ। ਅਸੀਂ ਇੱਕ ਵਾਰੀ ਨਾਮ ਪੁਕਾਰਦੇ ਹਾਂ, ਦੋ ਵਾਰੀ ਪੁਕਾਰਦੇ ਹਾਂ, ਤਿੰਨ ਵਾਰੀ ਪੁਕਾਰਦੇ ਹਾਂ, ਚਾਰ ਵਾਰੀ ਪੁਕਾਰਦੇ ਹਾਂ, ਉਹ ਨਹੀਂ ਵੀ ਰਿਸਪੌਂਡ ਕਰਦਾ ਤੇ ਅਸੀਂ ਉਹਨੂੰ ਕੋਈ ਬੋਦਰ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਛੋਟਾ ਬੱਚਾ ਐਵੇਂ ਹੀ ਕਰਦੇ ਨੇ। ਜਾਂ ਉਹ ਕੋਈ ਵੀ ਰਿਸਪੌਂਡ ਕਰ ਦਿੰਦਾ, ਅਸੀਂ ਕਹਿੰਦੇ ਹਾਂ ਉਹ ਸਾਨੂੰ ਹੀ ਸਮਾਈਲ ਕਰ ਰਿਹਾ। ਉਹ ਕਿਸੇ ਹੋਰ ਚੀਜ਼ ਨੂੰ ਦੇਖ ਕੇ ਵੀ ਹੱਸ ਪੈਂਦਾ, ਅਸੀਂ ਕਹਿੰਦੇ ਮੈਂ ਇਹਦਾ ਨਾਮ ਪੁਕਾਰਿਆ, ਮੈਨੂੰ ਦੇਖ ਕੇ ਹੱਸ ਰਿਹਾ। ਇਸ ਤਰ੍ਹਾਂ ਨਹੀਂ ਹੈ। ਸਾਡੇ autism ਦੇ ਬੱਚਿਆਂ 'ਚ ਕੀ ਹੁੰਦਾ ਹੈ ਕਿ ਜਿੱਦਾਂ ਛੋਟੇ ਬੱਚੇ ਨੂੰ ਤੁਸੀਂ ਜਾ ਕੇ ਪੁਕਾਰੋ, ਉਹਦਾ ਨਾਮ ਲੈ ਕੇ ਪੁਕਾਰੋ, ਉਹ ਸਮਾਈਲ ਦਿੰਦਾ ਹੈ, ਉਹ ਤੁਹਾਡੇ ਨਾਲ ਆਈ ਕੰਟੈਕਟ ਬਣਾਉਂਦਾ ਹੈ, ਉਹ ਅੱਗੋਂ ਤੁਹਾਨੂੰ ਰਿਸਪੌਂਡ ਕਰਦਾ ਹੈ। Autism ਦੇ ਬੱਚੇ ਜ਼ਿਆਦਾਤਰ ਇਹ ਚੀਜ਼ ਨਹੀਂ ਕਰ ਪਾਉਂਦੇ। ਬਟ ਉਸ ਵੇਲੇ ਅਗਰ ਉਹ ਨਹੀਂ ਕਰਦਾ ਤੇ ਜਿਹੜਾ ਬੰਦਾ ਉਹਦੇ ਨਾਲ ਡੀਲ ਕਰ ਰਿਹਾ, ਉਹ ਉਹਨੂੰ ਬੋਦਰ ਨਹੀਂ ਕਰਦਾ। ਉਹ ਕਹਿੰਦਾ ਬੱਚੇ ਐਵੇਂ ਹੀ ਕਰਦੇ ਨੇ, ਅਸੀਂ ਉਹਨੂੰ ਇਗਨੋਰ ਕਰ ਜਾਂਦੇ ਹਾਂ, ਠੀਕ ਹੈ? ਦੂਸਰਾ, ਜਿਵੇਂ ਜਦੋਂ ਬੱਚਾ 1.5 ਤੋਂ 2 ਸਾਲ ਦਾ ਹੋ ਜਾਂਦਾ, ਬੱਚਾ ਹੁਣ ਪ੍ਰੋਪਰ ਚੱਲਣਾ ਸਿੱਖ ਜਾਂਦਾ ਹੈ। 1.5 ਸਾਲ ਦਾ, 2 ਸਾਲ ਦਾ ਬੱਚਾ ਪ੍ਰੋਪਰ ਚੱਲਣਾ ਸਿੱਖ ਜਾਂਦਾ ਹੈ। ਸੋ ਉਦੋਂ ਬੱਚਾ ਟਿਕ ਕੇ ਨਹੀਂ ਬੈਠਦਾ, ਬਹੁਤ ਹਾਈਪਰ ਹੁੰਦਾ। ਅਸੀਂ ਕਹਿੰਦੇ ਜੀ ਹੁਣ ਹਾਈਪਰ ਬਹੁਤ ਹੁੰਦਾ ਹੈ, ਪਹਿਲਾਂ ਨਹੀਂ ਹੁੰਦਾ ਸੀ, ਪਹਿਲਾਂ ਉਹ ਚੱਲਣਾ ਹੀ ਨਹੀਂ ਸਿੱਖਿਆ ਸੀ।
ਪਹਿਲਾਂ ਤਾਂ ਇੱਕ ਜਗ੍ਹਾ ਤੇ ਬੈਠਾ ਸੀ, ਉੱਥੇ ਤਾਂ ਉੱਥੇ ਹੀ ਹੈ ਨਾ। ਸੋ ਉੱਥੇ ਬੈਠ ਕੇ ਹੱਥ ਪੈਰ ਮਾਰ ਸਕਦਾ ਹੈ, ਪਰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਮੂਵ ਨਹੀਂ ਕਰਦਾ ਰਹੇਗਾ ਨਾ। ਹੁਣ ਮੇਰੇ ਬੱਚੇ ਪੇਰੈਂਟਸ ਕਹਿੰਦੇ ਨੇ ਕਿ ਉਹ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠਦਾ। ਉਹ ਟਿਕ ਕੇ ਕਿਉਂ ਬੈਠੇਗਾ? ਕਿਉਂਕਿ ਉਹਦੀ ਕੰਡੀਸ਼ਨ ਉਹਦੇ ਨਾਲ ਨਾਲ ਚੱਲ ਰਹੀ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਸਿੰਪਟਮਸ 1.5 ਸਾਲ ਤੇ ਦਿਖਣੇ ਸ਼ੁਰੂ ਹੋ ਜਾਂਦੇ ਨੇ, ਆਲਮੋਸਟ ਕਲੀਅਰ ਹੋ ਜਾਂਦੇ ਨੇ, ਬਲਕਿ 1.5 ਸਾਲ ਤੋਂ ਪਹਿਲਾਂ ਵੀ ਦਿਖਦੇ ਨੇ, ਪਰ ਉਦੋਂ ਅਸੀਂ ਉਹਨੂੰ ਬੋਦਰ ਨਹੀਂ ਕਰ ਪਾਉਂਦੇ। ਇਸ ਕਰਕੇ ਉਹਨੂੰ ਡਿਕਲੇਅਰ, ਕਿਉਂਕਿ ਇਹਦੇ 'ਚ ਕੋਈ ਵੀ ਇਦਾਂ ਦਾ ਪ੍ਰੋਫੈਸ਼ਨਲਸ ਨਹੀਂ ਹੈ ਜਿਹੜਾ ਕਿ 1.5 ਸਾਲ ਤੋਂ ਪਹਿਲਾਂ ਉਹਨੂੰ ਡਿਕਲੇਅਰ ਕਰਦੇ, ਕਿਉਂਕਿ ਜਿਹੜੀ ਇਹ ਚੀਜ਼ ਹੈ ਬੱਚੇ ਦੇ ਬਿਹੇਵੀਅਰ ਤੋਂ ਕਲੀਅਰ ਹੁੰਦੀ ਹੈ। ਇਹ ਕੋਈ ਵੀ ਬਿਮਾਰੀ ਨਹੀਂ ਹੈ ਨਾ ਜਿਵੇਂ ਕਿ ਕਿਸੇ MRI ਦੇ ਵਿੱਚ ਆ ਜਾਏਗੀ, ਕਿਸੇ CT scan ਦੇ ਵਿੱਚ ਆ ਜਾਏਗੀ, ਕਿਸੇ ਡਾਇਗਨੋਸ ਦੇ ਵਿੱਚ ਆ ਜਾਏਗੀ, ਕਿਸੇ ਬਲੱਡ ਟੈਸਟ ਨਾਲ ਆ ਜਾਏਗੀ। ਇਹ ਬੱਚੇ ਦੇ ਬਿਹੇਵੀਅਰ ਤੋਂ ਹੀ ਪਤਾ ਚੱਲਦੀਆਂ ਤੇ ਬਿਹੇਵੀਅਰ ਬੱਚਾ ਜਿਵੇਂ ਜਿਵੇਂ ਥੋੜਾ ਜਿਹਾ ਆਪਣੇ ਆਪ 'ਚ ਇੰਡੀਪੈਂਡੈਂਟ ਹੋਣਾ ਸ਼ੁਰੂ ਹੁੰਦਾ ਹੈ, ਉਦੋਂ ਹੀ ਉਹਦੇ ਬਣਨੇ ਸ਼ੁਰੂ ਹੁੰਦੇ ਨੇ। ਉਸ ਤੋਂ ਪਹਿਲਾਂ ਤੇ ਉਹ ਹਰ ਚੀਜ਼ ਲਈ ਮਾਂ ਦੇ ਉੱਤੇ ਡਿਪੈਂਡ ਹੁੰਦਾ ਹੈ।
ਬਿਲਕੁਲ। ਕਿਸ ਏਜ ਦੇ ਜ਼ਿਆਦਾ ਤੁਹਾਡੇ ਕੋਲ ਬੱਚੇ ਜਿਹੜੇ ਐਜ਼ ਅ ਪੇਸ਼ੈਂਟ ਆ ਰਹੇ ਆ? ਕਿਉਂਕਿ ਕਈ ਵਾਰ ਹੁੰਦਾ ਨਾ, ਪੇਰੈਂਟਸ ਉਸ ਚੀਜ਼ ਨੂੰ ਜਲਦੀ ਐਕਸੈਪਟ ਨਹੀਂ ਕਰ ਪਾਉਂਦੇ ਕਿ ਸਾਡਾ ਬੱਚਾ ਜਿਹੜਾ ਉਹ ਸਪੈਸ਼ਲ ਹੈ, ਉਹਨੂੰ ਹੁਣ ਸਾਨੂੰ ਇਹ ਟ੍ਰੀਟਮੈਂਟ ਦੇਣਾ ਪੈਣਾ।
ਮੈਂ ਪਹਿਲਾਂ ਦੀ ਗੱਲ ਕਰਾਂ, ਮੈਂ ਅੱਜ ਤੋਂ 10 ਸਾਲ, 12 ਸਾਲ ਪਹਿਲਾਂ ਗੱਲ ਕਰਾਂ ਤੇ ਇੰਨੀ ਅਵੇਅਰਨੈਸ ਨਹੀਂ ਸੀ। ਹੁਣ ਥੋੜੀ ਅਵੇਅਰਨੈਸ ਹੋ ਰਹੀ ਹੈ, ਹਜੇ ਵੀ ਜਿੰਨੀ ਚਾਹੀਦੀ ਹੈ ਉਨੀ ਨਹੀਂ ਹੋ ਰਹੀ, ਬਟ ਹਾਂ, ਹੁਣ ਬਹੁਤ ਸਾਰੇ ਪੇਰੈਂਟਸ ਬਿਲਕੁਲ ਟਾਈਮਲੀ ਆਪਣੇ ਬੱਚੇ ਨੂੰ ਲੈ ਕੇ ਕੰਸਰਨ ਕਰਕੇ ਕਿਸੇ ਪ੍ਰੋਫੈਸ਼ਨਲ ਨਾਲ ਜਾਂ ਕਿਸੇ ਡਾਕਟਰ ਦੇ ਨਾਲ ਡਿਸਕਸ ਕਰਦੇ ਨੇ। ਬਹੁਤ ਸਾਰੇ ਕੇਸ ਸਾਡੇ ਕੋਲ ਹੁਣ 1.5 ਸਾਲ ਦੀ ਏਜ 'ਚ ਜਾਂ 2 ਸਾਲ ਦੀ ਏਜ 'ਚ ਪਹੁੰਚ ਰਹੇ ਨੇ। ਬਟ ਮੈਂ ਅਗਰ ਪਹਿਲਾਂ ਦੀ ਗੱਲ ਕਰਾਂ, ਆਪਣੇ ਸਮੇਂ ਦੀ ਗੱਲ ਕਰਾਂ, ਤੇ ਉਦੋਂ ਤੇ ਬਿਲਕੁਲ ਅਵੇਅਰਨੈਸ ਨਹੀਂ ਸੀ, ਉਦੋਂ ਲੋਕਾਂ ਨੂੰ ਇੰਨਾ ਨਹੀਂ ਪਤਾ ਸੀਗਾ। ਸੋ ਹਾਂ, ਅੱਜ ਵੀ ਲੋਕ ਕਈ ਵਾਰੀ, ਕਈ ਮਾਪੇ ਨੇ ਜਿਹੜੇ ਉਸ ਪ੍ਰੀਸ਼ੀਅਸ ਸਮੇਂ ਨੂੰ ਲੰਘਾ ਕੇ ਪਹੁੰਚਦੇ ਨੇ, ਕਿਉਂਕਿ ਉਹ ਲੋਕਾਂ ਦੀ ਗੱਲਾਂ 'ਚ ਯਕੀਨ ਕਰਦੇ ਨੇ। ਉਹ ਕਿਸੇ ਨਾ ਕਿਸੇ ਮੈਡੀਸਨ ਦੇ ਉੱਤੇ ਲੱਗੇ ਟਿਕੇ ਰਹਿੰਦੇ ਨੇ ਕਿ ਆਯੁਰਵੈਦਿਕ ਮੈਡੀਸਨ ਦੇ ਨਾਲ autism ਠੀਕ ਹੋ ਜਾਏਗਾ ਜਾਂ ਹੋਮੋਪੈਥਿਕ ਮੈਡੀਸਨ ਦੇ ਨਾਲ autism ਠੀਕ ਹੋ ਜਾਏਗਾ। ਸੋ ਮੈਂ ਉਹਨਾਂ ਪੇਰੈਂਟਸ ਨੂੰ ਇਹ ਦੱਸਣਾ ਚਾਹੁੰਦਾ ਕਿ ਕਿਆ ਤੁਸੀਂ ਕਿਸੇ ਵੀ ਜਿੱਥੋਂ ਮੈਡੀਸਨ ਲੈ ਰਹੇ ਹੋ, ਉਹਨਾਂ ਨਾਲ ਡਿਸਕਸ ਕੀਤਾ ਹੈ ਕਿ ਇਹਦੇ ਨਾਲ autism ਖਤਮ ਹੋ ਜਾਏਗਾ? ਉਹਦੇ ਨਾਲ ਉਹਦੀਆਂ ਜਿਹੜੀਆਂ ਆਉਣ ਵਾਲੀਆਂ ਦਿੱਕਤਾਂ ਨੇ ਉਹ ਭਾਵੇਂ ਘੱਟ ਹੋ ਜਾਣਗੀਆਂ, ਬਟ autism ਖਤਮ ਨਹੀਂ ਹੋ ਸਕਦਾ। ਤੁਸੀਂ ਕਦੀ ਉਹਨਾਂ ਨਾਲ ਡਿਸਕਸ ਕਰੋ। ਸੋ ਬਟ ਉੱਥੇ ਇਹ ਹੈ ਕਿ ਕੱਲੀ ਮੈਡੀਸਨ ਦੇ ਨਾਲ ਗੱਲ ਨਹੀਂ ਬਣਨੀ। ਮੈਡੀਸਨ ਤੁਸੀਂ ਜਿਹੜੀ ਦੇਣੀ ਚਾਹੁੰਦੇ ਹੋ ਬਿਲਕੁਲ ਦਿਓ, ਤੁਸੀਂ ਜਿੱਥੇ ਜਾ ਰਹੇ ਹੋ ਉੱਥੇ ਵੀ ਜ਼ਰੂਰ ਜਾਓ, ਪਰ ਇਹਦੇ ਲਈ ਜਿਹੜਾ ਸਾਇੰਟੀਫਿਕ ਹੈ, ਇਹਦੇ ਥੈਰੇਪਿਸਟ, ਉਹਨੂੰ ਜ਼ਰੂਰ ਲਵੋ। ਕਈ ਵਾਰੀ ਮਾਪੇ ਕੀ ਕਰਦਾ ਹੈ, ਉਹਨਾਂ ਚੀਜ਼ਾਂ ਨੂੰ ਕਰਦਾ ਰਹਿੰਦਾ ਜਿਹੜੀ ਕਿ ਉਹਦੇ ਲਈ ਸਪੋਰਟਿਵ ਨੇ, ਪਰ ਜਿਹੜਾ ਮੇਨ ਕੋਰ ਹੈ, ਮੇਨ ਜਿਹੜੀ ਉਹਦੀ ਜੜ ਹੈ, ਉਹਦੇ ਤੱਕ ਨਹੀਂ ਕਰਦਾ। ਇਹਦਾ ਮੇਨ ਸੋਲੂਸ਼ਨ ਹੈ ਥੈਰੇਪੀ। ਸੋ ਮਾਪੇ ਕਈ ਵਾਰੀ ਥੈਰੇਪਿਸਟ ਨੂੰ ਇਗਨੋਰ ਕਰਦਾ ਰਹਿੰਦਾ ਔਰ ਬਾਕੀ ਹੋਰ ਚੀਜ਼ਾਂ ਨੂੰ ਕਰਦਾ ਰਹਿੰਦਾ। ਬਟ ਹਾਂ, ਅੱਜ ਬਹੁਤ ਸਾਰੇ ਕੇਸਿਸ ਟਾਈਮ ਸਿਰ ਆ ਵੀ ਰਹੇ ਨੇ ਔਰ ਬਹੁਤ ਸਾਰੇ ਲੇਟ ਵੀ ਹੋ ਰਹੇ ਨੇ। ਸੋ ਇਸ ਲਈ ਕਹਿ ਰਹੇ ਹਾਂ ਕਿ ਜਿੰਨੀ ਅਵੇਅਰਨੈਸ ਚਾਹੀਦੀ ਹੈ ਉਨੀ ਤੇ ਨਹੀਂ ਹੈ, ਬਟ ਹਾਂ, ਥੋੜੀ ਅੱਗੇ ਨਾਲੋਂ ਤੇ ਬਿਹਤਰ ਹੋ ਗਈ ਹੈ, ਅੱਗੇ ਨਾਲੋਂ ਅਵੇਅਰਨੈਸ ਵੱਧ ਰਹੀ ਹੈ ਜੀ।
ਕੀ ਇਸ ਦਾ ਇਫੈਕਟ ਪੈਂਦਾ ਵੀ ਜੇ ਕੋਈ ਪੇਰੈਂਟਸ ਆਪਣੇ ਬੱਚੇ ਨੂੰ ਜਲਦੀ ਲੈ ਕੇ ਆ ਰਹੇ ਨੇ ਤੇ ਕੋਈ ਪੇਰੈਂਟਸ ਆਪਣੇ ਬੱਚੇ ਨੂੰ ਲੇਟ ਲੈ ਕੇ ਆ ਰਹੇ ਨੇ, ਤਾਂ ਉਸ ਨਾਲ ਉਸਦੀ ਲਾਈਫ ਤੇ ਕੋਈ ਇਫੈਕਟ ਪੈਂਦਾ ਕਿ ਉਹ ਠੀਕ ਹੋਣ ਦੇ ਵਿੱਚ ਥੋੜੀ ਪ੍ਰੋਬਲਮ ਆਵੇ ਉਸ ਨੂੰ?
ਬਹੁਤ ਹੀ ਅੱਛਾ ਸਵਾਲ ਹੈ ਮੈਮ, ਬਹੁਤ ਅੱਛਾ। ਇਹਦੇ ਚ ਤੁਸੀਂ ਸਮਝ ਲਓ ਕਿ ਉਸ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ। ਸੋ ਅਗਰ ਮੈਂ ਉਸ ਬੱਚੇ ਨੂੰ 1.5 ਸਾਲ ਤੇ ਜਾਂ 2 ਸਾਲ ਤੇ ਉਹਦੇ ਸਿੰਪਟਮਸ ਪਤਾ ਲੱਗਣ ਤੇ ਉਹਨੂੰ ਡਾਇਗਨੋਸ ਕਰਵਾ ਕੇ ਇੱਕ ਥੈਰੇਪਿਸਟ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ, ਤੇ ਬੱਚਾ ਮੈਮ ਆਲਮੋਸਟ ਆਲਮੋਸਟ ਬਹੁਤ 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 ਬਿਹਤਰ ਹੋ ਜਾਂਦਾ ਹੈ, ਜਿਹਨੂੰ ਅਸੀਂ ਕਹੀਏ ਕਿ ਮੇਨ ਸਟ੍ਰੀਮ ਤੱਕ ਵੀ ਖੜਾ ਹੋ ਜਾਂਦਾ ਹੈ। ਪਰ ਇਹ ਡਿਪੈਂਡ ਕਰਦਾ ਹੈ ਕਿ ਉਸ ਦੇ ਨਾਲ ਪੇਰੈਂਟ ਕਿੰਨੀ ਡੈਡੀਕੇਸ਼ਨ ਦੇ ਨਾਲ ਕੰਮ ਕਰਦਾ ਹੈ, ਸੋ ਜਾਂ ਉਹਦੇ ਨਾਲ ਕਿੰਨਾ ਕੰਮ ਹੋ ਪਾ ਰਿਹਾ ਹੈ। ਠੀਕ ਹੈ? ਸੋ ਅਗਰ ਮੈਂ ਬੱਚੇ ਦਾ ਜਿਹੜਾ ਪ੍ਰੀਸ਼ੀਅਸ ਸਮਾਂ ਹੈ, ਉਹਨੂੰ ਨਿਕਾਲ ਕੇ ਹੀ ਉਹ ਪਹੁੰਚਦਾ ਵਾਂ, ਤੇ ਫਿਰ ਤੇ ਮੇਰੇ ਲਈ ਚੈਲੰਜ ਬਹੁਤ ਵੱਧ ਜਾਂਦੇ ਨੇ। Autism ਚ ਜਨਰਲੀ ਕਿਹਾ ਜਾਂਦਾ ਹੈ ਕਿ ਅਗਰ 5 ਸਾਲ ਤੋਂ ਪਹਿਲਾਂ ਕਿਤੇ ਇਸ ਦਾ ਡਾਇਗਨੋਜ਼ ਹੋ ਜਾਏ ਤਾਂ ਬਹੁਤ ਹੀ ਅੱਛੀ ਬਾਤ ਹੈ, ਕਿਤੇ 3 ਸਾਲ ਤੋਂ ਪਹਿਲਾਂ ਹੋ ਜਾਏ ਤੇ ਹੋਰ ਵੀ ਵਧੀਆ। ਸੋ ਇਸ ਲਈ ਇਹਦੀ ਰਾਈਟ ਏਜ ਜਿਹੜੀ ਹੈ, ਉਹ ਹੈ 1.5 ਤੋਂ 3 ਸਾਲ ਦੇ ਵਿੱਚ ਵਿੱਚ। ਅਗਰ ਤੁਸੀਂ ਆਪਣੇ ਬੱਚੇ ਨੂੰ ਲੈ ਕੇ ਪਹੁੰਚੋ ਤੇ ਬੱਚੇ 'ਚ ਬਹੁਤ ਬਿਹਤਰ ਹੋਣ ਦੇ ਚਾਂਸਸ ਹੁੰਦੇ ਨੇ। ਸੋ ਜੇ ਮੈਂ ਪਹੁੰਚਦਾ ਹੀ ਕਿਸੇ ਉਸ ਪ੍ਰੋਫੈਸ਼ਨਲ ਦੇ ਕੋਲ 5 ਸਾਲ ਤੇ ਆ ਜਾਂ 6 ਸਾਲ ਤੇ ਆ, ਸੋ ਉਹ ਇਹ ਨਹੀਂ ਕਿ ਬੱਚਾ ਸਿੱਖ ਨਹੀਂ ਪਾਉਂਦਾ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਕੋਈ ਟ੍ਰੀਟਮੈਂਟ ਨਹੀਂ ਹੈ ਕਿ ਮੈਂ ਕਹਾਂ ਕਿ ਮੈਂ ਬਈ 5 ਸਾਲ ਤੇ ਦਵਾਈ ਦਿੱਤੀ ਤੇ ਠੀਕ ਹੋ ਜਾਏਗਾ ਜਾਂ 3 ਸਾਲ ਤੇ ਦਿੱਤੀ ਤੇ ਹੋਰ ਵਧੀਆ ਹੋ ਗਿਆ। ਇੱਕ ਲਰਨਿੰਗ ਹੈ। ਲਰਨਿੰਗ ਜਾਂ ਟ੍ਰੇਨਿੰਗ ਕਿਸੇ ਵੀ ਏਜ 'ਚ ਕੀਤੀ ਜਾ ਸਕਦੀ ਹੈ। ਬਟ ਉਹਦੇ ਨਾਲ ਕੀ ਹੁੰਦਾ ਹੈ, ਮੇਰਾ ਬੱਚਾ ਹਰ ਚੀਜ਼ 'ਚ ਪਿੱਛੇ ਰਹਿਣਾ ਸ਼ੁਰੂ ਹੋ ਜਾਂਦਾ ਹੈ। ਹੁਣ ਬੱਚਾ 2 ਸਾਲ ਤੇ ਡਾਇਗਨੋਜ਼ ਹੋ ਗਿਆ, 2 ਸਾਲ ਤੇ ਡਾਇਗਨੋਜ਼ ਹੋ ਕੇ 6 ਮਹੀਨੇ ਥੈਰੇਪੀ ਸੈਂਟਰ ਦੇ ਨਾਲ ਬੱਚਾ ਇਸ ਲਾਇਕ ਹੋ ਜਾਂਦਾ ਹੈ ਕਿ ਉਹ ਤੁਹਾਡੀ ਇਨਸਟਰਕਸ਼ਨ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦਾ ਹੈ, ਉਹ ਆਈ ਕੰਟੈਕਟ ਬਣਾਉਣਾ ਸ਼ੁਰੂ ਕਰ ਦਿੰਦਾ ਹੈ, ਉਹ ਕਮਿਊਨੀਕੇਟ ਕਰਨਾ ਸ਼ੁਰੂ ਕਰ ਦਿੰਦਾ ਹੈ। ਜਦੋਂ ਇਹ ਸਾਰੀਆਂ ਚੀਜ਼ਾਂ ਕਰਨ ਲੱਗ ਪੈਂਦਾ ਤਾਂ ਮਤਲਬ ਬੱਚਾ ਜਦੋਂ 3 ਸਾਲ ਤੱਕ ਪਹੁੰਚਦਾ ਹੈ, ਉਹ ਨਾਰਮਲ ਬੱਚਿਆਂ ਦੀ ਤਰ੍ਹਾਂ ਬਾਕੀ ਸਾਰੀਆਂ ਚੀਜ਼ਾਂ ਨੂੰ ਕਰਨਾ ਸ਼ੁਰੂ ਕਰ ਦਿੰਦਾ ਹੈ। ਫਿਰ ਅਸੀਂ ਉਹਨੂੰ ਸਕੂਲ ਪਾਉਂਦੇ ਹਾਂ। ਜਦੋਂ ਸਕੂਲ ਜਾਂਦਾ, ਆਪਣੀ ਏਜ ਦੇ ਨਾਲ ਧੀਰੇ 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 ਉਹਦਾ ਲੈਵਲ ਅਪ ਹੁੰਦਾ ਰਹਿੰਦਾ ਹੈ, ਰਾਈਟ? ਸੋ ਜੇ ਮੈਂ ਬੱਚੇ ਨੂੰ ਪਹਿਲਾਂ ਇਹ ਸਾਰੀਆਂ ਚੀਜ਼ਾਂ ਨਹੀਂ ਕਰਾਈਆਂ, ਮੈਂ ਜਦੋਂ ਉਹਨੂੰ ਸਕੂਲ 'ਚ ਭੇਜਿਆ, ਹੁਣ ਉਹ ਸਕੂਲ 'ਚ ਟਿਕ ਕੇ ਨਹੀਂ ਬੈਠ ਰਿਹਾ, ਉਹ ਇਨਸਟਰਕਸ਼ਨ ਹੀ ਫੋਲੋ ਨਹੀਂ ਕਰ ਰਿਹਾ, ਉਹ ਆਈ ਕੰਟੈਕਟ ਨਹੀਂ ਕਰ ਰਿਹਾ, ਸਕੂਲ ਵੀ ਉਹਦੇ ਨਾਲ ਕੀ ਕਰੇਗਾ? ਉਦੋਂ ਫਿਰ ਤੁਹਾਨੂੰ ਥੈਰੇਪੀ ਸੈਂਟਰ ਲਈ ਜਾਣਾ ਪਏਗਾ। ਸੋ ਜਦੋਂ ਤੁਸੀਂ ਫਿਰ ਥੈਰੇਪੀ ਸੈਂਟਰ ਲਈ ਜਾਂਦੇ ਹੋ ਤੇ ਬੱਚਾ ਹਰ ਚੀਜ਼ ਤੋਂ ਪਿੱਛੇ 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 ਚੱਲਦਾ ਰਹਿੰਦਾ ਹੈ। ਸੋ ਇਸ ਲਈ ਇਹਦਾ ਰਾਈਟ ਏਜ ਦੱਸੀ ਗਈ ਹੈ ਕਿ ਅਗਰ ਬੱਚੇ ਦਾ ਡਾਇਗਨੋਸ ਕਿਤੇ 1.5 ਤੋਂ 2 ਸਾਲ ਦੇ ਵਿੱਚ ਜਾਂ 2 ਤੋਂ 2.5 ਸਾਲ ਦੇ ਵਿੱਚ ਹੋ ਜਾਏ ਤੇ ਬਹੁਤ ਹੀ ਵਧੀਆ, ਤੇ ਕਿਤੇ 5 ਸਾਲ ਤੋਂ ਪਹਿਲਾਂ ਹੋ ਜਾਏ ਤਾਂ ਵੀ ਤੁਸੀਂ ਇੱਕ ਰਾਈਟ ਏਜ ਤੇ ਹੋ, ਤਾਂ ਕਿ ਅਸੀਂ ਬੱਚੇ ਨੂੰ, ਬੱਚਾ 1 ਸਾਲ ਪਿੱਛੇ ਹੈ, ਬੱਚਾ ਕੋਈ 5 ਸਾਲ ਪਿੱਛੇ ਨਹੀਂ ਹੈ। ਸੋ ਇਸ ਲਈ ਕਿਹਾ ਜਾਂਦਾ ਹੈ ਕਿ ਅਗਰ 5 ਸਾਲ ਤੋਂ ਪਹਿਲਾਂ ਹੋ ਜਾਏ ਤੇ ਬਹੁਤ ਵਧੀਆ, ਅਗਰ 3 ਸਾਲ ਤੋਂ ਪਹਿਲਾਂ ਹੋਰ ਵੀ ਵਧੀਆ।
ਗਲੋਬਲੀ ਇਸ ਦੇ ਕਿੰਨੇ ਕੁ ਕੇਸਿਸ ਆ ਰਹੇ ਨੇ? ਮਤਲਬ ਕੋਈ ਪਰਸੈਂਟੇਜ ਹੋਵੇ ਕਿ ਜ਼ਿਆਦਾ ਇਹ ਵੱਧ ਰਹੀ ਹੈ ਬੱਚਿਆਂ ਦੇ ਵਿੱਚ?
ਕੋਈ ਇੰਡੀਅਨ ਸਰਵੇ ਤੇ ਨਹੀਂ ਹੈ ਮੈਮ, ਬਟ ਇੱਕ ਅਮਰੀਕਨ ਸਰਵੇ ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਇਹਨੂੰ ਅਪਲੋਡ ਕੀਤਾ ਹੋਇਆ ਹੈ, ਜਿਹਦੇ ਵਿੱਚ ਕਹਿੰਦੇ ਨੇ ਕਿ ਹਰ 36 ਬੱਚਿਆਂ ਮਗਰ ਜਿਹੜਾ ਬੱਚਾ ਹੈ, ਉਹ ਇੱਕ ਬੱਚਾ ASD trait ਦੇ ਅੰਦਰ ਆ ਰਿਹਾ ਹੈ।
ਟ੍ਰੀਟਮੈਂਟ ਦੀ ਗੱਲ ਕੀਤੀ ਜਾਵੇ, ਜਿੱਦਾਂ ਤੁਸੀਂ ਥੈਰੇਪੀਜ਼ ਦੀ ਗੱਲ ਕੀਤੀ ਹੈ, ਤਾਂ ਕੀ ਇਹ ਪੇਰੈਂਟਸ ਥੈਰੇਪੀਜ਼ ਘਰ ਵੀ ਦੇ ਸਕਦੇ ਆ ਜਾਂ ਕੁਝ ਸਪੈਸ਼ਲ ਤੁਹਾਡੇ ਵੱਲੋਂ ਕੀਤਾ ਜਾਂਦਾ ਹੈ ਉਹਨਾਂ ਬੱਚਿਆਂ ਦੇ ਲਈ?
ਬਿਲਕੁਲ ਦੇ ਸਕਦੇ ਆ ਮੈਮ। ਇਹ ਇਸ ਤਰ੍ਹਾਂ ਦੀ ਕੋਈ ਰਾਕੇਟ ਸਾਇੰਸ ਨਹੀਂ ਹੈ ਕਿ ਜਿਹੜੇ ਪ੍ਰੋਫੈਸ਼ਨਲ ਕਰ ਸਕਦੇ ਨੇ ਤੇ ਪੇਰੈਂਟ ਨਹੀਂ ਕਰ ਸਕਦੇ, ਬਟ ਹਾਂ, ਪੇਰੈਂਟ ਨੂੰ ਸਿੱਖਣਾ ਪੈਂਦਾ ਹੈ। ਸੋ ਉਹ ਸਟਾਰਟਿੰਗ, ਅਗਰ ਪੇਰੈਂਟ ਇੰਨਾ ਹੀ ਈਜ਼ੀ ਹੁੰਦਾ ਤੇ ਫਿਰ ਹਰ ਪੇਰੈਂਟਸ ਖੁਦ ਹੀ ਕਰ ਲੈਂਦਾ। ਇਹ ਇੱਕ ਪ੍ਰੋਫੈਸ਼ਨਲ ਔਰ ਪਰਸਨਲ ਦਾ ਕੰਬਾਈਨਡ ਐਫਰਟ ਹੁੰਦੇ ਨੇ। ਸੋ ਜਿਹਦੇ ਚ ਕੀ ਕਈ ਟੈਕਨੀਕਲ ਟਰਮੀਨੋਲੋਜੀ ਹੁੰਦੀ ਹੈ, ਜਿਵੇਂ ਕਿ ਮੈਂ ਆਕੂਪੇਸ਼ਨਲ ਥੈਰੇਪੀ ਦੀ ਗੱਲ ਕਰਾਂ, ਉਹਦੇ ਵਿੱਚ ਬਹੁਤ ਸਾਰੀ ਟੈਕਨੀਕਲ ਚੀਜ਼ਾਂ ਨੇ ਜਿਹੜੀਆਂ ਕਿ ਇੱਕ ਥੈਰੇਪਿਸਟ ਹੀ ਕਰ ਸਕਦਾ ਹੈ। ਬਟ ਹਾਂ, ਮੈਂ ਅਗਰ ਕਮਿਊਨੀਕੇਸ਼ਨ ਦੀ ਗੱਲ ਕਰਾਂ ਤੇ ਲਿਵਿੰਗ ਸਕਿੱਲ ਤੁਹਾਨੂੰ ਵੀ ਆਉਂਦੇ ਨੇ, ਮਾਪੇ ਨੂੰ ਵੀ ਆਉਂਦੇ ਨੇ। ਅਸੀਂ ਬੱਚੇ ਨੂੰ ਲਿਵਿੰਗ ਸਕਿੱਲ ਤੇ ਸਿਖਾ ਸਕਦੇ ਹਾਂ, ਪਰ ਜਿਹੜੀ ਉਹਦੇ ਲਈ ਅਗਰ ਗੱਲ ਕਰਾਂ ਥੈਰੇਪਿਸਟ ਦੀ, ਉਹਦੇ ਚ ਕਈ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਪ੍ਰੋਫੈਸ਼ਨਲ ਹੀ ਕਰ ਪਾਉਂਦੇ ਨੇ। ਬਟ ਇੱਕ ਸਮਾਂ ਇਦਾਂ ਦਾ ਆ ਜਾਂਦਾ ਜਦੋਂ ਪ੍ਰੋਫੈਸ਼ਨਲ ਵੀ ਪੇਰੈਂਟ ਨੂੰ, ਮਤਲਬ ਮੈਂ ਹਮੇਸ਼ਾ ਰਿਕਮੈਂਡ ਕਰਦਾ ਕਿ ਮਾਪੇ ਨੂੰ ਉਸ ਸੈਂਟਰ ਜਾਣਾ ਚਾਹੀਦਾ ਹੈ ਜਿੱਥੇ ਉਹਨੂੰ ਵੀ ਉਹਦਾ ਥੈਰੇਪਿਸਟ ਬਣਾਇਆ ਜਾਵੇ। ਸੋ ਬਟ ਹਾਂ, ਟੋਟਲੀ ਤੇ ਥੈਰੇਪਿਸਟ ਨਹੀਂ ਖਤਮ ਹੁੰਦੇ ਇੱਥੇ ਕਦੀ ਵੀ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ, ਨਹੀਂ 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 ਜੀ, ਬਿਲਕੁਲ ਹੀ ਖਤਮ ਹੋ ਜਾਂਦਾ। ਨਹੀਂ, ਤੁਹਾਨੂੰ ਥੈਰੇਪਿਸਟ ਦੇ ਨਾਲ ਵੀ ਜੁੜ ਕੇ ਰਹਿਣਾ ਪੈਂਦਾ ਹੈ। ਬਟ ਹਾਂ, 9 ਇਹ ਜਦੋਂ ਅਸੀਂ ਸਟਾਰਟ ਕਰਦੇ ਹਾਂ, ਇਹਦੀ ਇੱਕ ਰੇਸ਼ੋ ਹੁੰਦੀ ਹੈ। ਮੈਂ ਆਲਵੇਜ਼ ਸਮਝਾਨਾ, ਇਹ 90 ਐਂਡ 10 ਰੇਸ਼ੋ ਹੁੰਦੀ ਹੈ। 90% ਪ੍ਰੋਫੈਸ਼ਨਲ ਹੁੰਦਾ ਜਦੋਂ ਅਸੀਂ ਸਟਾਰਟ ਹੁੰਦੇ ਆ, 10% ਪੇਰੈਂਟ ਹੁੰਦਾ। ਮਤਲਬ ਪੇਰੈਂਟ ਨੂੰ ਬਹੁਤ ਸਾਰੀਆਂ ਘੱਟ ਚੀਜ਼ਾਂ ਪਤਾ ਹੁੰਦੀਆਂ ਜਿਹੜੀ ਨਾਲ ਉਹ ਪੇਰੈਂਟ ਬੱਚੇ ਦੇ ਨਾਲ ਕੰਮ ਕਰਦਾ ਔਰ 90% ਪ੍ਰੋਫੈਸ਼ਨਲ ਕੰਮ ਕਰਦਾ ਹੈ। ਬਟ ਜਿਵੇਂ ਜਿਵੇਂ ਤੁਸੀਂ ਇਹਨੂੰ ਅਗਰ ਬਿਹਤਰ ਕਰਨਾ ਹੈ ਤੇ ਤੁਹਾਨੂੰ ਇਹਨੂੰ ਰਿਵਰਸ ਕਰਨਾ ਪੈਂਦਾ ਹੈ। ਪੇਰੈਂਟ ਨੂੰ 90% ਤੇ ਆਉਣਾ ਪੈਂਦਾ ਹੈ, ਪ੍ਰੋਫੈਸ਼ਨਲ ਨੂੰ 10% ਤੇ। ਪ੍ਰੋਫੈਸ਼ਨਲ ਜੁੜਿਆ ਰਹਿਣਾ ਚਾਹੀਦਾ ਤੁਹਾਡੇ ਨਾਲ, ਕਿਉਂਕਿ ਏਜ ਜਿਵੇਂ ਜਿਵੇਂ ਵੱਧਦੀ ਹੈ, ਜਿਵੇਂ ਜਿਵੇਂ ਵੱਧਦੀ ਹੈ, ਉਦੋਂ ਉਦੋਂ ਸਾਨੂੰ ਬਹੁਤ ਸਾਰੇ ਚੈਲੰਜ ਉਦੋਂ ਸਮਝ ਆਉਂਦੇ ਨੇ। ਸੋ ਇਸ ਕਰਕੇ ਪ੍ਰੋਫੈਸ਼ਨਲ ਦਾ ਜੁੜਿਆ ਰਹਿਣਾ ਵੀ ਬਹੁਤ ਜ਼ਰੂਰੀ ਹੈ। ਬਟ ਹਾਂ, ਤੁਹਾਡਾ ਵੀ ਸਿੱਖਣਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਨਹੀਂ ਸਿੱਖੋਗੇ ਤੇ ਤੁਸੀਂ ਆਪਣੇ ਬੱਚੇ ਤੇ ਬਿਹਤਰ ਰਿਜ਼ਲਟ ਨਹੀਂ ਲੈ ਸਕਦੇ।
ਤੁਹਾਡੇ ਵੱਲੋਂ ਕਾਫੀ ਟਾਈਮ ਹੋ ਗਿਆ ਤੁਸੀਂ ਸੈਂਟਰ ਚਲਾ ਰਹੇ ਹੋ। ਆਈਡੀਆ ਕਿੱਥੋਂ ਆਇਆ? ਕਿੱਥੋਂ ਇਸ ਚੀਜ਼ ਦੀ ਸ਼ੁਰੂਆਤ ਹੋਈ?
ਸੋ ਮੈਮ, ਮੈਂ ਜਿਵੇਂ ਦੱਸਿਆ ਕਿ ਮੇਰਾ ਖੁਦ ਦਾ ਬੇਟਾ ਜਿਹੜਾ ਸੰਯਮ, ਉਹ ਵੀ ਇੱਕ ਸਪੈਸ਼ਲ ਚਾਈਲਡ ਹੈ। ਉਹਦਾ ਅੱਜ ਤੋਂ ਤਕਰੀਬਨ 12-13 ਸਾਲ ਪਹਿਲਾਂ ਡਾਇਗਨੋਜ਼ ਹੋਇਆ ਸੀਗਾ। ਸੋ ਉਹਦਾ ਡਾਇਗਨੋਜ਼ ਹੋਇਆ, ਅਸੀਂ ਉਹਦੇ ਲਈ ਇੰਨੇ ਸਾਲਾਂ ਤੋਂ ਕੰਟੀਨਿਊਸਲੀ ਕੰਮ ਕਰਦੇ ਆ ਰਹੇ ਸੀ। ਕਾਫੀ ਸਾਲਾਂ ਤੋਂ ਅਸੀਂ ਥੈਰੇਪੀ ਸੈਂਟਰਾਂ ਦੇ ਨਾਲ ਕਨੈਕਟਡ ਸੀਗੇ। ਸੋ ਸਾਰਾ ਕੰਮ ਕਰਦੇ ਆ ਰਹੇ ਸੀ। ਡਿਊਰਿੰਗ ਇਹ ਸਾਰੇ ਪੀਰੀਅਡ ਮੇਰੇ ਵਾਈਫ ਦਾ ਕੈਂਸਰ ਡਾਇਗਨੋਜ਼ ਹੋ ਗਿਆ। ਸੋ ਉਹਨਾਂ ਦੀ ਇਨਸਿਕਿਉਰਿਟੀ ਸੀ ਕਿ ਵਾਟ ਆਫਟਰ ਮੀ, ਮੇਰੇ ਬਾਅਦ ਮੇਰੇ ਬੱਚੇ ਨੂੰ ਕੌਣ ਦੇਖੇਗਾ? ਸੋ ਬਸ ਉਸ ਇਨਸਿਕਿਉਰਿਟੀ ਨੇ ਇਸ ਸੈਂਟਰ ਨੂੰ ਬਰਥ ਦੇ ਦਿੱਤਾ। ਉਹਨਾਂ ਦੀ ਇੱਕ ਇਨਸਿਕਿਉਰਿਟੀ ਸੀ ਕਿ ਅਸੀਂ ਵੀ ਇਹਨਾਂ ਬੱਚਿਆਂ ਲਈ ਕੁਝ ਕਰੀਏ, because ਕੀ ਹੈ ਕਿ ਮੈਮ, ਇਹ ਬਹੁਤ ਹੀ ਬਹੁਤ ਹੀ ਮਿਹਨਤ ਵਾਲੀ ਫੀਲਡ ਹੈ ਇਹ। ਜਿਹੜਾ ਪੇਰੈਂਟ ਇਹਦੇ ਚੋਂ ਨਿਕਲ ਰਿਹਾ, ਅਗਰ ਕੋਈ ਉਹ ਸੁਣ ਰਿਹਾ ਹੋਏਗਾ ਤੇ ਉਹਨੂੰ ਪਤਾ ਹੈ ਕਿ ਇਹ ਬਹੁਤ ਔਖਾ ਕੰਮ ਹੈ। ਬਟ ਹਾਂ, ਔਖਾ ਹੈ ਬਟ ਇੰਪੋਸੀਬਲ ਨਹੀਂ ਹੈ। ਹੁੰਦਾ ਕੀ ਹੈ ਕਿ ਮਾਪੇ ਦੇ ਬਹੁਤ ਸਾਰੇ ਪੈਸੇ ਲੱਗ ਜਾਂਦੇ ਨੇ, ਕਿਉਂਕਿ ਇਹ ਔਖੇ ਦੇ ਨਾਲ ਨਾਲ ਇੱਕ ਐਕਸਪੈਂਸਿਵ ਫੀਲਡ ਹੈ। ਜਿਹੜੀ ਚੀਜ਼ ਔਖੀ ਹੁੰਦੀ ਉਹ ਬਟ ਆਬਵੀਅਸਲੀ ਮਹਿੰਗੀ ਤੇ ਹੁੰਦੀ ਹੈ। ਕਿਉਂਕਿ ਉਹ ਮਹਿੰਗੀ ਹੋਣ ਕਰਕੇ ਬਹੁਤ ਸਾਰੇ ਪੇਰੈਂਟਸ, ਜਿਵੇਂ ਮੈਂ ਆਪਣੀ ਹੀ ਗੱਲ ਕਰਾਂ, ਮੇਰੇ ਬੇਟੇ ਦਾ 12 ਸਾਲ ਪਹਿਲਾਂ ਡਾਇਗਨੋਜ਼ ਹੋ ਕੇ ਲੱਖਾਂ ਰੁਪਏ ਖਰਚਣ ਦੇ ਬਾਵਜੂਦ ਵੀ ਅਸੀਂ ਉਹ ਚੀਜ਼ ਨੂੰ ਨਹੀਂ ਪਾ ਪਾਏ ਜਿਹੜੀ ਕਿ ਪੇਰੈਂਟ ਨੂੰ ਚਾਹੀਦੀ ਹੁੰਦੀ ਹੈ, ਜਾਂ ਉਸ ਲੈਵਲ ਦੀ ਇੰਪਰੂਵਮੈਂਟ ਨਹੀਂ ਆ ਪਾਈ। ਸੋ ਇਸ ਕਰਕੇ ਉਹਦਾ ਵਿਜ਼ਨ ਸੀ ਕਿ ਕੋਈ ਇੱਕ ਇਦਾਂ ਦਾ ਸੈਟਅਪ ਬਣਾਇਆ ਜਾਵੇ ਜਿੱਥੇ ਫ੍ਰੀ ਤੇ ਨਹੀਂ ਹੋ ਸਕਦਾ, ਬਟ ਅਗਰ ਮਾਪੇ ਪੈਸੇ ਖਰਚੇ ਤਾਂ ਪੈਸੇ ਖਰਚ ਕੇ ਉਹਨੂੰ ਰਿਵਾਰਡ ਜ਼ਰੂਰ ਮਿਲੇ, ਉਹਨੂੰ ਉਸ ਦਾ ਜਸਟਿਸ ਜ਼ਰੂਰ ਮਿਲੇ, ਤਾਂ ਕਿ ਉਸ ਪੈਸੇ ਤੋਂ ਬਾਅਦ ਉਹ ਬੱਚੇ ਨੂੰ ਉਸ ਲੈਵਲ ਤੱਕ ਤੇ ਖੜਾ ਕਰ ਸਕਣ ਜਿੱਥੇ ਉਹ ਚਾਹੁੰਦੇ ਨੇ। ਸੋ ਉਸ ਇਨਸਿਕਿਉਰਿਟੀ ਨੇ ਇਸ ਸੈਂਟਰ ਨੂੰ ਬਰਥ ਦਿੱਤਾ। ਉਹਨਾਂ ਦਾ ਇੱਕ ਵਿਜ਼ਨ ਸੀ ਕਿ ਅਸੀਂ ਵੀ ਇਹਨਾਂ ਬੱਚਿਆਂ ਲਈ ਕੁਝ ਕਰੀਏ।
ਤੁਹਾਡੇ ਕੋਲ ਜੇ ਮੈਂ ਪੇਰੈਂਟਸ ਦੀ ਗੱਲ ਕਰਾਂ ਜਾਂ ਚਿਲਡਰਨਸ ਜਿਹੜੇ ਇੱਥੇ ਆਉਂਦੇ ਨੇ, ਉਹ ਲੋਕਲੀ ਹੁੰਦੇ ਆ ਜਾਂ ਗਲੋਬਲੀ ਵੀ ਤੁਹਾਡੇ ਕੋਲ ਪੇਸ਼ੈਂਟਸ ਆਉਂਦੇ ਨੇ?
ਮੈਮ, ਹਰ ਜਗ੍ਹਾ ਤੋਂ ਪੇਸ਼ੈਂਟ ਸਾਡੇ ਕੋਲ ਪੇਰੈਂਟ ਆ ਰਹੇ ਹੈ। ਸੋ ਮੈਂ ਅਗਰ ਗੱਲ ਕਰਾਂ, ਮੇਰੇ ਕੋਲ ਕੈਨੇਡਾ ਤੋਂ ਵੀ ਪੇਰੈਂਟ ਆ ਰਹੇ ਨੇ, USA ਤੋਂ ਵੀ ਆ ਰਹੇ ਨੇ, UK ਤੋਂ ਵੀ ਆ ਰਹੇ ਨੇ, ਜਰਮਨ ਤੋਂ ਵੀ ਆ ਰਹੇ ਨੇ, ਸੋ ਆਊਟ ਆਫ ਸਟੇਟਸ ਤੋਂ ਵੀ ਆ ਰਹੇ ਨੇ।
ਇਨ Punjab ਵੀ ਆ ਰਹੇ ਨੇ, ਜਲੰਧਰ ਤੋਂ ਵੀ ਹੈਗੇ ਨੇ। ਸੋ ਹਰ ਜਗ੍ਹਾ ਤੋਂ ਪੇਰੈਂਟਸ।
ਸਰ, ਜਿੱਦਾਂ ਤੁਹਾਡੇ ਵੱਲੋਂ ਇੱਥੇ ਥੈਰੇਪੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ, ਤਾਂ ਕਿਸ ਤਰੀਕੇ ਨਾਲ ਉਹ ਥੈਰੇਪੀ ਹੈ ਜਿਹੜੀ ਸਟਾਰਟ ਕੀਤੀ ਜਾਂਦੀ ਹੈ ਐਂਡ ਨੈਕਸਟ ਲੈਵਲ ਤੱਕ ਲੈ ਕੇ ਜਾਈ ਜਾਂਦੀ ਹੈ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਹਰ ਚੀਜ਼ ਸਾਨੂੰ ਸਿਖਾਣੀ ਪੈਂਦੀ ਹੈ। ਸੋ ਜਦੋਂ ਅਸੀਂ ਥੈਰੇਪੀ ਸਟਾਰਟ ਕਰਦੇ ਹਾਂ, ਉਹਦੇ ਚ ਮੇਨ ਚਾਰ ਚੀਜ਼ਾਂ ਦੇ ਉੱਤੇ ਪਹਿਲਾਂ ਕੰਮ ਕੀਤਾ ਜਾਂਦਾ ਹੈ। ਪਹਿਲਾ ਹੁੰਦਾ ਬੱਚੇ ਨੂੰ ਨੇਮ ਰਿਸਪੌਂਡ ਕਰਨਾ, ਆਈ ਕੰਟੈਕਟ ਕਰਨਾ, ਸਿਟਿੰਗ ਟੋਲਰੈਂਸ ਨੂੰ ਵਧਾਉਣਾ, ਸੋ ਇਨਸਟਰਕਸ਼ਨ ਨੂੰ ਫੋਲੋ ਕਰਨਾ। ਜਿਵੇਂ ਇਹ ਚਾਰ ਬੇਸਿਕ ਚੀਜ਼ਾਂ ਨੇ, ਕਿਉਂਕਿ ਜ਼ਿਆਦਾਤਰ ਬੱਚੇ ਸਾਡੇ ਜਿਹੜੇ ਹੁੰਦੇ ਨੇ, ਆਈ ਕੰਟੈਕਟ ਨਹੀਂ ਬਣਾਉਂਦੇ, ਸੋ ਆਪਣੇ ਨਾਮ ਨੂੰ ਰਿਸਪੌਂਡ ਨਹੀਂ ਕਰਦੇ। ਸੋ ਉਹ ਇਹ ਚਾਰ ਚੀਜ਼ਾਂ ਦੇ ਉੱਤੇ ਪਹਿਲਾਂ ਕੰਮ ਕੀਤਾ ਜਾਂਦਾ ਹੈ। ਜਦੋਂ ਇਹ ਚਾਰ ਚੀਜ਼ਾਂ, ਦੇਖੋ, ਵੈਸੇ ਤੇ ਮੈਂ ਹਮੇਸ਼ਾ ਸਮਝਾਉਂਦਾ ਕਿ ਹਰ ਚੀਜ਼ ਬੱਚੇ ਨੇ ਲਾਈਫ ਦੇ ਵਿੱਚ ਜਾ ਕੇ ਹੀ ਜਦੋਂ ਐਕਸਪਲੋਰ ਕਰਨੀ ਹੈ, ਉਦੋਂ ਹੀ ਉਹਨੇ ਸਿੱਖਣਾ ਹੈ। ਜਿਹੜੀ ਵੀ ਚੀਜ਼ ਦਾ ਐਕਸਪੋਜ਼ਰ ਉਹਨੂੰ ਮਿਲੇਗਾ, ਉਦੋਂ ਹੀ ਉਹ ਸਿੱਖੇਗਾ। ਬਟ ਕੁਝ ਚੀਜ਼ਾਂ ਐਵੇਂ ਕਿ ਜੇ ਉਹ ਮੇਰੇ ਨਾਲ ਆਈ ਕੰਟੈਕਟ ਹੀ ਨਹੀਂ ਬਣਾ ਰਿਹਾ, ਆਪਣੇ ਨਾਮ ਨੂੰ ਰਿਸਪੌਂਡ ਹੀ ਨਹੀਂ ਕਰ ਰਿਹਾ, ਉਹ ਟਿਕ ਕੇ ਹੀ ਨਹੀਂ ਬੈਠ ਰਿਹਾ, ਇਨਸਟਰਕਸ਼ਨ ਹੀ ਨਹੀਂ ਫੋਲੋ ਕਰ ਰਿਹਾ, ਤੇ ਬਾਕੀ ਚੀਜ਼ਾਂ ਨੂੰ ਕਿਵੇਂ ਕਰੇਗਾ? ਸੋ ਸਟਾਰਟਿੰਗ ਜਦੋਂ ਬੱਚੇ ਦੀ ਜਰਨੀ ਹੁੰਦੀ ਹੈ, ਚਾਰ ਚੀਜ਼ਾਂ ਦੇ ਉੱਤੇ ਪਹਿਲਾਂ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਫਿਰ ਬਾਕੀ ਚੀਜ਼ਾਂ ਉਹਨੂੰ ਨਾਲ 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 ਸਿਖਾਈਆਂ ਜਾਂਦੀਆਂ ਨੇ। ਸੋ ਅੱਗੇ ਸਮੇਂ ਰਹਿੰਦੇ ਜੇ ਤੇ ਬੱਚਾ ਜਲਦੀ ਡਾਇਗਨੋਜ਼ ਹੋ ਗਿਆ, ਸੋ ਜਦੋਂ ਇਹ ਚਾਰ ਚੀਜ਼ਾਂ ਨੂੰ ਸਿੱਖ ਜਾਂਦਾ ਹੈ ਤੇ ਫਿਰ ਬਾਕੀ ਸਾਰੇ ਬਿਹੇਵੀਅਰਸ ਨੂੰ, ਕਿਉਂਕਿ ਉਹ ਕਮਿਊਨੀਕੇਟ ਕਰਨਾ ਸਿੱਖ ਜਾਂਦਾ ਹੈ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ, autism ਕਰਦਾ ਕੀ ਹੈ? Autism ਮੇਰੀਆਂ ਦੋ ਚੀਜ਼ਾਂ ਨੂੰ ਇਫੈਕਟ ਕਰਦਾ ਹੈ। ਪਹਿਲਾ ਮੇਰੇ ਕਮਿਊਨੀਕੇਸ਼ਨ ਨੂੰ, ਦੂਸਰਾ ਮੇਰੇ ਬਿਹੇਵੀਅਰ ਨੂੰ। ਤੇ ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਦੇ ਹਾਂ, ਬੱਚੇ ਨੂੰ ਕਮਿਊਨੀਕੇਟ ਕਰਨਾ ਆ ਜਾਂਦਾ ਹੈ, ਬੱਚੇ ਨੂੰ ਆਈ ਕੰਟੈਕਟ ਕਰਨਾ ਆ ਜਾਂਦਾ ਹੈ, ਬੱਚੇ ਨੂੰ ਨਾਮ ਰਿਸਪੌਂਡ ਕਰਨਾ ਆ ਜਾਂਦਾ ਹੈ, ਬੱਚੇ ਨੂੰ ਇਨਸਟਰਕਸ਼ਨ ਫੋਲੋ ਕਰਨੀ ਆ ਜਾਂਦੀ ਹੈ, ਤੇ ਮਤਲਬ ਉਹਨੂੰ ਇੱਕ ਕਮਿਊਨੀਕੇਟ ਕਰਨਾ ਆ ਗਿਆ। ਜਦੋਂ ਕਮਿਊਨੀਕੇਸ਼ਨ ਕਰਨਾ ਆ ਜਾਂਦਾ, ਫਿਰ ਬਿਹੇਵੀਅਰ ਵੀ ਘੱਟ ਬਣਦੇ ਨੇ, ਠੀਕ ਹੈ? ਸੋ ਇਹਨਾਂ ਚਾਰਾਂ ਚੀਜ਼ਾਂ ਤੇ ਜਦੋਂ ਅਸੀਂ ਕੰਮ ਕਰਦੇ ਹਾਂ ਤੇ ਬੱਚੇ ਨੂੰ ਉਹ ਸਾਰੀਆਂ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ। ਬਾਕੀ ਤੇ ਬੱਚਾ ਟਾਈਮ ਰਹਿੰਦੇ ਜਦੋਂ ਸੋਸਾਇਟੀ ਦੇ ਵਿੱਚ ਜਾਂਦਾ ਹੈ, ਉੱਥੇ ਹੀ ਚੀਜ਼ਾਂ ਨੂੰ ਐਕਸਪੋਜ਼ ਕਰਦਾ ਹੈ।
ਸਭ ਤੋਂ ਵੱਡਾ ਸਵਾਲ, ਕੀ ਇੱਕ autism ਦੇ ਨਾਲ ਪ੍ਰਭਾਵਿਤ ਬੱਚਾ ਇੱਕ ਨਾਰਮਲ ਲਾਈਫ ਪ੍ਰੋਪਰ ਜੀ ਸਕਦਾ ਹੈ?
ਇਹ ਡਿਪੈਂਡ ਕਰਦਾ ਬੱਚੇ ਦੀ ਸਿਵੀਅਰਿਟੀ ਕੀ ਹੈ, ਡਿਪੈਂਡ ਕਰਦਾ ਬੱਚੇ ਦਾ ਡਾਇਗਨੋਸ ਕਦੋਂ ਕਰਾਇਆ ਹੈ। ਸੋ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅਗਰ ਡਾਇਗਨੋਸ 1.5 ਤੋਂ 2 ਸਾਲ ਦੇ ਵਿੱਚ ਹੋ ਜਾਂਦਾ ਹੈ ਔਰ ਉਸ ਦੇ ਨਾਲ ਫੁੱਲ ਡੈਡੀਕੇਸ਼ਨ ਦੇ ਨਾਲ ਸਹੀ ਤਰੀਕੇ ਦੇ ਨਾਲ ਕੰਮ ਕੀਤਾ ਜਾਂਦਾ ਹੈ, ਤੇ ਹਾਂ, ਉਹ ਇੱਕ ਰਾਈਟ ਏਜ ਹੁੰਦੀ ਹੈ ਬੱਚੇ ਦੇ ਲਈ ਕੰਮ ਕਰਨ ਲਈ। ਅਸੀਂ ਉਹਨੂੰ ਇੱਕ ਗੋਲਡਨ ਵਿੰਡੋ ਪੀਰੀਅਡ ਕਹਿੰਦੇ ਹਾਂ। ਸੋ ਮੈਂ ਗੋਲਡਨ ਨਹੀਂ, ਉਹਨੂੰ ਡਾਇਮੰਡ ਵਿੰਡੋ ਪੀਰੀਅਡ ਕਵਾਂਗਾ, ਕਿਉਂਕਿ ਉਸ ਏਜ ਦੇ ਵਿੱਚ ਬਹੁਤ ਸਾਰੇ ਚਾਂਸਸ ਹੁੰਦੇ ਨੇ ਉਸ ਬੱਚੇ ਦੇ ਉਸ ਲੈਵਲ ਤੱਕ ਇੰਪਰੂਵ ਕਰਨ ਦੇ। ਬਟ ਅਗਰ ਮੈਂ ਡਾਇਗਨੋਜ਼ ਹੀ ਬੱਚੇ ਦਾ ਲੇਟ ਕਰਾਇਆ, ਸੋ ਫਿਰ ਡਿਪੈਂਡ ਕਰਦਾ ਬੱਚਾ ਕਿੰਨਾ ਪਿੱਛੇ ਜਾ ਚੁੱਕਾ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਡਿਪੈਂਡ ਕਰਦਾ ਹੈ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਸਾਨੂੰ ਇਹ ਸਾਰੀ ਇਨਫੋਰਮੇਸ਼ਨ ਦਿੱਤੀ। ਤੇ ਐਟ ਲਾਸਟ ਮੈਂ ਪੁੱਛਣਾ ਚਾਹੂੰਗੀ, ਉਹ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਈ ਵਾਰ ਇਸ ਚੀਜ਼ ਨੂੰ ਅਣਗਹਿਲਾ ਕਰ ਦਿੰਦੇ ਨੇ, ਬੱਚੇ ਰਿਸਪੌਂਡ ਨਹੀਂ ਕਰ ਪਾ ਰਹੇ, ਉਸ ਚੀਜ਼ ਦੀ ਜਿਹੜੀ ਟਾਈਮ ਪੀਰੀਅਡ ਹੁੰਦਾ, ਜਿੱਦਾਂ ਤੁਸੀਂ ਕਿਹਾ 2.5 ਤੋਂ 5 ਸਾਲ, ਉਸ ਚੀਜ਼ ਨੂੰ ਗਵਾ ਲੈਂਦੇ ਨੇ, ਫਿਰ ਉਸ ਤੋਂ ਬਾਅਦ ਉਸ ਦਾ ਇਲਾਜ ਜਿਹੜਾ ਥੋੜਾ ਮੁਸ਼ਕਿਲ ਹੋ ਜਾਂਦਾ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਪੇਰੈਂਟ ਨੂੰ ਮੈਂ ਰਿਕੁਐਸਟ ਕਰਨਾ ਚਾਹਾਂਗਾ ਕਿ ਇਹ ਚੀਜ਼ ਅਸੈਪਟ ਕਰਨੀ ਹੀ ਪੈਣੀ ਹੈ। ਤੁਸੀਂ ਅੱਜ ਨਹੀਂ ਕਰੋਗੇ, ਤੁਸੀਂ ਬਾਅਦ ਵਿੱਚ ਕਰੋਗੇ, ਕਰੋਗੇ ਜ਼ਰੂਰ। ਸੋ ਬਿਹਤਰ ਹੈ ਕਿ ਅਗਰ ਉਹਨੂੰ ਅਸੀਂ ਸਮੇਂ ਰਹਿੰਦੇ ਅਸੈਪਟ ਕਰ ਲਈਏ ਔਰ ਸਮੇਂ ਰਹਿੰਦੇ ਅਸੀਂ ਉਹਦੇ ਤੇ ਕੰਮ ਕਰਨਾ ਸ਼ੁਰੂ ਕਰੀਏ, ਤੇ ਉਹਦੇ ਚਾਂਸਸ ਬਹੁਤ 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 ਬਿਹਤਰ ਨੇ।
ਕਿਉਂਕਿ ਬੱਚਾ ਤੁਹਾਡਾ ਜਿੰਨਾ ਛੋਟਾ ਹੈ, ਤੁਹਾਡਾ ਪ੍ਰੋਬਲਮ ਔਰ ਚੈਲੰਜ ਉਨਾ ਛੋਟਾ ਹੈ। ਬੱਚਾ ਜਿੰਨਾ ਵੱਡਾ ਹੈ, ਤੁਹਾਡੀ ਪ੍ਰੋਬਲਮ ਔਰ ਚੈਲੰਜ ਉਨਾ ਵੱਡਾ ਹੈ। ਸੋ ਉਹਨੂੰ ਰਿਕੁਐਸਟ ਇਹੀ ਕਰਨਾ ਚਾਹਾਂਗਾ ਕਿ ਉਸ ਨੂੰ ਡਿਲੇ ਨਾ ਕੀਤਾ ਜਾਵੇ, ਉਹਨੂੰ ਲੋਕਾਂ ਦੀ ਗੱਲਾਂ ਚ ਆ ਕੇ ਟਾਈਮ ਨਾ ਵੇਸਟ ਕੀਤਾ ਜਾਵੇ। ਉਹਨੂੰ ਜਲਦੀ ਤੋਂ ਜਲਦੀ ਤੁਸੀਂ ਕਿਸੇ ਡਾਕਟਰ ਦੇ ਨਾਲ, ਕਿਸੇ ਪ੍ਰੋਫੈਸ਼ਨਲ ਦੇ ਨਾਲ ਰਾਬਤਾ ਕਾਇਮ ਕਰੋ, ਤਾਂ ਕਿ ਅਸੀਂ ਸਮੇਂ ਰਹਿੰਦੇ ਬੱਚੇ ਦੇ ਲਈ ਕੀ ਕਰ ਸਕਦੇ ਹਾਂ, ਉਹਨੂੰ ਸਮਝੀਏ। ਨਹੀਂ ਤੇ ਜੇ ਅਸੀਂ ਇਹਨੂੰ ਜਿੰਨਾ ਡਿਲੇ ਕਰਾਂਗੇ, ਫਿਰ ਉਨਾ ਹੀ ਸਾਡੇ ਲਈ ਇਹ ਮੁਸ਼ਕਿਲ ਵੱਧਦੀ ਜਾਏਗੀ ਸਾਡੀ। ਸੋ ਮੈਂ ਰਿਕੁਐਸਟ ਕਰੂੰਗਾ ਕਿ ਕਦੀ ਵੀ ਇਹਨੂੰ ਡਿਲੇ ਨਹੀਂ ਕਰਨਾ ਹੈ। ਇਹਦਾ ਇਲਾਜ ਹੀ ਇੱਕ ਹੈ, ਇਹਦੀ ਕੋਈ ਦਵਾਈ ਨਹੀਂ ਹੈ, ਇਹਦਾ ਹੋਰ ਕੁਝ ਨਹੀਂ ਹੈ। ਇਹਦਾ ਇਲਾਜ ਇਹ ਹੈ ਕਿ ਜਿੰਨੀ ਜਲਦੀ ਤੁਸੀਂ ਇਹਨੂੰ ਡਾਇਗਨੋਸ ਕਰ ਲੋਗੇ, ਉਨਾ ਤੁਸੀਂ ਆਪਣੇ ਬੱਚੇ ਨੂੰ ਬਿਹਤਰ ਕਰ ਜੀ।
ਓਕੇ Thank you sir.
Thank you so much.
ਤੇ ਇਹ ਸੀ ਸਾਡੇ ਨਾਲ ਰਘੂ ਬੈਲ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ autism ਬਾਰੇ, ਕੀ ਪੂਰੀ ਬਿਮਾਰੀ ਹੈ, ਕਿਸ ਤਰੀਕੇ ਦੇ ਨਾਲ ਬੱਚੇ ਜਿਹੜੇ ਇਸ ਤੋਂ ਠੀਕ ਹੋ ਸਕਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਮੇਂ ਸਿਰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਹੈ ਤਾਂ ਬੱਚੇ ਨੂੰ ਰਿਕਵਰ ਕਰਨ ਦੇ ਵਿੱਚ ਆਸਾਨੀ ਹੁੰਦੀ ਹੈ। ਬਾਕੀ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਰਹਿੰਦੇ ਨੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਕੈਮਰਾ ਪਰਸਨ ਅਭੇ ਦੇ ਨਾਲ ਮੈਂ ਕੀਮਤ, JBD TV, Jalandhar.